ਸ਼੍ਰੋਮਣੀ ਅਕਾਲੀ ਦਲ ਵੀ ਜਲੰਧਰ ਤੋਂ ਚੋਣ ਲੜਨ ਦੀ ਤਿਆਰੀ ਦੇ ਵਿੱਚ ਹੈ। ਸ਼੍ਰੋਮਣੀ ਅਕਾਲੀ ਦਲ ਨੇ ਤਿੰਨ ਮੈਂਬਰੀ ਕਮੇਟੀ ਬਣਾ ਦਿੱਤੀ ਹੈ ਜਿਹੜੀ ਉਮੀਦਵਾਰ ਦੇ ਨਾਮ ਦਾ ਫੈਸਲਾ ਕਰੇਗੀ। ਤੇ ਵੈਸੇ ਦੋ ਕੁ ਦਿਨ ਦਾ ਵਕਫਾ ਹੀ ਬਾਕੀ ਹੈ, ਅੱਜ ਉੱਨੀ ਹੋ ਗਈ ਤੇ ਵੀਹ ਤੇ ਇੱਕੀ, ਇੱਕੀ ਤਰੀਕ ਤੱਕ ਲਾਸਟ ਨਾਮਜ਼ਦਗੀਆਂ ਭਰਨ ਦਾ ਜਿਹੜਾ ਦੌਰ ਹੈ।
ਤਿੰਨ ਮੈਂਬਰੀ ਕਮੇਟੀ ਅਕਾਲੀ ਦਲ ਨੇ ਬਣਾਈ ਹੈ ਬੀਬੀ ਜਗੀਰ ਕੌਰ ਦੀ ਅਗਵਾਈ ਵਿੱਚ।
ਹੂੰ
ਉਹਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ ਤੇ ਡਾਕਟਰ ਸੁਖਵਿੰਦਰ ਸੁੱਖੀ ਨੂੰ ਲਿਆ ਗਿਆ।
ਹੂੰ
ਹਾਲਾਂਕਿ ਉੱਨੀ ਸੌ ਛਿਆਨਵੇਂ ਤੋਂ ਬਾਅਦ ਅਕਾਲੀ ਦਲ ਨੇ ਇਹ ਟਿਕਟ ਆਪ ਨਹੀਂ ਸੀ ਲੜੀ, ਉਹ ਭਾਰਤੀ ਜਨਤਾ ਪਾਰਟੀ ਦੇ ਹਿੱਸੇ ਜਾਂਦੀ ਸੀ। ਤੇ ਲੰਘੀਆਂ ਬਾਈ ਦੀ ਚੋਣਾਂ ਵਿੱਚ ਵੀ ਜਿੱਥੋਂ ਤੱਕ ਮੇਰੀ ਜਾਣਕਾਰੀ ਹੈ, ਉਦੋਂ ਵੀ ਅਕਾਲੀ ਦਲ ਦੀ ਥਾਂ ਤੇ ਇਹ ਸੀਟ ਬਸਪਾ ਨੂੰ ਦਿੱਤੀ ਗਈ ਸੀ।
ਹੂੰ
ਸੋ ਕਿਹਨੂੰ ਖੜਾਉਣਾ ਹੈ? ਜੇ ਬਸਪਾ ਦੀ ਆਪਦੀ ਸਥਿਤੀ ਬੜੀ ਮਾੜੀ ਹੋਈ ਤੇ ਹੁਣ ਅਕਾਲੀ ਦਲ ਉੱਥੋਂ ਸੀਟ ਲੜਾਏਗਾ। ਚਰਚਾ ਤਾਂ ਇਹ ਚੱਲੀ ਸੀ ਕਿ ਕੇਪੀ ਸਾਹਿਬ ਨੂੰ ਦੇ ਦਿਓ। ਉਹ ਡਾਕਟਰ ਰਾਜਕੁਮਾਰ ਵੇਰਕਾ ਕੀ ਕੇਪੀ ਸਾਹਿਬ ਦੇ ਘਰ ਚਲੇ ਗਏ। ਇਹ ਚੱਲ ਪਿਆ ਕਿ ਕੇਪੀ ਸਾਹਿਬ ਨੂੰ ਮਨਾ ਕੇ ਦੁਬਾਰਾ ਲਿਆਂਦਾ ਜਾ ਰਿਹਾ ਹੈ। ਪਰ ਹਾਈ ਕਮਾਨ ਤੇ ਕਈ ਕਾਂਗਰਸ ਦੇ ਆਗੂਆਂ ਨੇ ਇਸ ਗੱਲ ਤੇ ਕਿਹਾ ਕਿ ਜਿਹੜਾ ਬੰਦਾ ਮਾੜੇ ਵਕਤ 'ਚ ਛੱਡ ਕੇ ਭੱਜ ਗਿਆ, ਹਾਲਾਂਕਿ ਮਹਿੰਦਰ ਸਿੰਘ ਕੇਪੀ ਨੂੰ ਪਹਿਲਾਂ ਇਹ ਗੱਲ ਕਹਿਤੀ ਸੀ ਕਿ ਇੱਕ ਸੀਟ ਖਾਲੀ ਹੋਏਗੀ, ਉੱਥੋਂ ਤੁਹਾਨੂੰ ਅਸੀਂ ਚੋਣ ਲੜਾਵਾਂਗੇ, ਤੁਸੀਂ ਲੋਕ ਸਭਾ ਦੇ ਵਿੱਚ ਪੰਗਾ ਨਾ ਲਓ। ਜੇ ਮਹਿੰਦਰ ਸਿੰਘ ਕੇਪੀ ਇਹ ਕਦਮ ਨਾ ਚੱਕਦੇ ਤਾਂ ਸੌ ਪਰਸੈਂਟ ਟਿਕਟ ਮਹਿੰਦਰ ਸਿੰਘ ਕੇਪੀ ਨੂੰ ਮਿਲ ਜਾਣੀ ਸੀ। ਹੁਣ ਦੇਖੋ ਮਤਲਬ ਅਕਾਲੀ ਦਲ ਕਿਹਨੂੰ ਲਿਆਉਂਦਾ ਹੈ, ਬਹੁਜਨ ਸਮਾਜ ਪਾਰਟੀ ਕਿਹਨੂੰ ਤੇ ਕਾਂਗਰਸ ਕਿਹੜੀ ਉਮੀਦਵਾਰ ਨੂੰ ਮੈਦਾਨ ਦੇ ਵਿੱਚ ਲਿਆਉਂਦੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।